ਇਹ ਰੋਟੀ ਦੇ ਬੋਲਾਂ ਦੇ ਚਿੰਤਾ ਵਿੰਗਦਾ ਇੱਕ ਸਰਬਜੀਤ कौर ਏਲੀਅਸ ਹੈ ਉਹਦੇ ਗਵਾਨ ਚ 3 4 5 ਘਰ ਨੇ ਜਿਹੜੇ ਚਿੱਟਾ ਖੁੱਲ ਕੇ ਵੇਚਦੇ ਨੇ ਮੇਰੇ دوست ਚਿੱਟਾ ਬਿਕਟ ਹੋ ਗਏ ਸੀਗੇ ਜਿਹਨੇ ਕਟਾਇਆ ਮੈਨੂੰ ਆ ਕੇ ਉੱਥੇ ਵੀਡੀਓ ਆ ਬਣਾਉਣ ਲੱਗ ਗਿਆ ਉਹਨਾਂ ਦੀਆਂ ਚਿੱਟਾ ਵੇਚ ਦੇ ਦੀਆਂ ਤੇ ਉਹ ਮੇਰੇ ਤੋਂ ਬਹੁਤ ਪਰੇਸ਼ਾਨ ਸੀ ਉਹਨਾਂ ਦਾ ਚਿੱਟਾ ਵੇਚਣਾ ਮੈਂ ਔਖਾ ਕਰ ਰੱਖਿਆ ਸੀ ਅੱਜ ਕੀ ਗੱਲ ਹੋਈ ਜੀ ਜਿਹੜਾ ਅੱਜ ਇਹ ਉਹਨਾਂ ਨੇ ਭੇਜੇ ਨੇ ਜੀ ਉਹਨਾਂ ਨੇ ਭੇਜੇ ਨੇ ਮੇਰੇ ਦੇ ਪੰਜ ਮੁੰਡਿਆਂ ਨੇ ਹਮਲਾ ਕੀਤਾ ਜੀ ਕਿਹੜੀ ਸੀ ਕਿ ਉਹ ਇਰਟਸ ਗੱਡੀ ਤੇ ਆਏ ਸੀ ਜੀ ਤੁਹਾਡੀ ਕੀ ਗੱਡੀ ਲੈ ਕੋ ਕੋ ਮੇਰੀ ਗੱਡੀ ਕੋਕੇ ਲੈ ਗਏ ਜੀ ਮੇਰੀ ਗੱਡੀ ਸੀ ਬਰੀਜਾ ਪੀ ਨੰਬਰ ਆ ਪੀਬੀ 11 ਸੀ ਐਨ 3200 ਅੱਛਾ ਮੇਰੇ 5 7 ਤੋਂ ਟੋਲੇ ਸੋਨਾ ਪਾਇਆ ਸੀ 2 ਤੋਂਲੇ ਦੀ ਚਾਂਸੀ 2 ਤੋਂਲੇ ਦਾ ਕੜਾ ਸੀ ਟੋਲੇ-ਟੋਲੇ ਦੀਆਂ ਛਾਂਪਾਂ ਦੀ ਤੁਸੀਂ ਆ ਵੀਡੀਓ ਚ ਲੋ ਮੇਰੇ ਹੱਥ ਤੇ ਨਾ ਉਹ ਨਿਸ਼ਾਨਾਂ ਅੰਗੇ ਜਿੰਨਾਂ 6 ਲੱਖ ਤੋਂ ਉੱਤੇ ਦਾ ਸੋਨਾ ਸੀ ਤੇ ਗੱਡੀ ਖੋ ਕੇ ਲੈ ਗਏ ਉਹ ਜਿਹੜੀ ਗੱਡੀ ਆ ਨਾ ਜੀ ਉਹ ਗੱਡੀ ਮੈਂ ਇੱਕ ਮੁੰਡੇ ਤੋਂ ਲਈ ਸੀ ਕਾਲਜੋਤ ਤੋਂ ਸਾਈਨ ਕਰ ਲਓਗੇ ਤੇ ਉਹਦੇ ਨਾਲ ਲੋਨ ਦਾ ਰੋਲਾ ਚੱਲਦਾ ਸੀਗਾ ਜੀ ਉਹਨੇ ਵੀ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਇਹਦੇ ਤੋਂ ਗੱਡੀ ਵੀ ਖੋ ਲਿਆ ਮੇਰੀ ਮੇਰੇ ਤੋਂ ਜਾਂਦੇ ਵੇ ਕੁੱਟਦੇ ਵੇ ਮੇਰੀ ਗੱਡੀ ਵੀ ਲੈ ਕੇ ਗਏ ਨੇ ਵੀ ਅਸੀਂ ਆਪਣੇ ਬੰਦੇ ਦੀ ਗੱਡੀ ਲੈ ਕੇ ਚੱਲ ਰਹੇ ਹਾਂ ਹੋਰ ਕਿੱਥੇ ਕਰ ਗਿਆ ਇਹ ਜੀ 골ਡਨ ਸਿਟੀ ਨਾ ਜਦ ਆਪਾਂ ਪੁੱਲ ਉਤਰਦੇ ਆ ਸੱਜੇ ਹੱਥ 골ਡਨ ਸਿਟੀ ਹੈ ਜੀ ਹਮ ਮੇਰਾ ਘਰ ਹੈ ਜੀ ਉੱਥੇ ਇੱਕ ਮੇਰਾ ਵੈਸੇ ਤਾਂ ਘਰ ਪੁਰਾਣਾ ਹੈ ਠਿਕਾਣਾ ਇੱਕ ਘਰ ਮੈਂ ਆਪਣੇ ਆਰਾਮ ਵਾਸਤੇ 골ਡਨ ਸਿਟੀ ਆ ਵੇ ਮੈਂ ਉੱਥੇ ਚੱਲਿਆ ਸੀਗਾ ਮੈਂ ਗੱਡੀ ਮੇਰੇ ਕੋਲ i20 TV ਇੱਕ ਮੈਂ ਉਹਦੇ ਚ ਉਤਰਿਆ ਉਤਰ ਕੇ ਮੈਂ ਜਾਣ ਲੱਗਾ ਪਿੱਛੋਂ ਦੀ ਇੱਕ ਗੱਡੀ ਆਈ ਉਹ ਰੇਟਸ ਗੱਡੀ ਉਹ ਮੇਰੇ ਵਿੱਚ ਵੱਜੀ ਜ਼ੋਰ ਕੇ ਜਿੰਨੇ ਨੂੰ ਮੈਨੂੰ ਹੋਸ਼ ਜਾਇਆ ਤੇ ਉਹ ਰਾੜਾਂ ਸੱਕੇ ਮੇਰੇ ਕੰਨਾਂ ਆ ਗਏ ਤੇ ਮੈਂ ਥੋੜਾ ਜਿਹਾ ਭੱਜਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਸਿੱਟ ਲਿਆ ਜੀ ਮੈਨੂੰ ਮੇਰੇ ਤਕਰੀਬਨ ਮੈਨੂੰ ਲੱਗਦਾ 20 30 25 30 ਤੱਕ ਦਾੜਾ ਲੱਤ ਤੇ ਮਾਰੀਆਂ ਜੀ ਦੋਨੋਂ ਲੱਤਾਂ 'ਚ ਡੈਮੇਜ ਹੋ ਗੀਆਂ ਤੇ 10 20 ਲਾ ਇਹਦੇ ਤੇ ਮਾਰੀਆਂ ਬਾਹਾਂ ਤੇ ਹਾਂਜੀ ਬਸ ਜੀ ਐਸ ਪਰ ਲਾ ਜੋ ਸਹੀ ਹੈ ਉਹ ਹੋ ਜਾਵੇ ਇਹਨਾਂ ਦੇ ਇਹ ਨੈਕਸਸ ਹੈ ਬਹੁਤ ਵੱਡਾ ਇਸ ਤਰ੍ਹਾਂ ਦਾ ਚਿੱਟੇ ਦੇ ਬਾਅਦ ਕੋਈ ਆਵਾਜ਼ ਹੀ ਨਹੀਂ ਖਾ ਸਕਦਾ ਮੈਨੂੰ ਚਿੱਟੇ ਦੇ ਖਿਲਾਫ ਆਵਾਜ਼ ਦੇ ਫਾਂਸੀ ਸਜ਼ਾ ਦਿੱਤੀ ਗਈ ਹੈ ਬਹੁਤ ਲੱਗਿਆ ਨੇ ਜੀ ਲੱਤਾਂ ਤੇ ਵੀ ਸੱਟਾਂ ਲੱਗੀਆਂ ਬਾਹਰ ਤੇ ਵੀ ਸੱਟਾਂ ਲੱਗੀਆਂ ਤੇ ਇਹਦੇ ਘਰ ਦੇ ਨੇੜੇ ਉਹ ਤੇ ਗੱਡੀ ਖੋਦੇ ਲੈ ਕੇ ਬਹੁਤ ਮੂਰੀ ਤਰ੍ਹਾਂ ਕੁੱਟਿਆ ਹੋਇਆ ਅੰਬੇ ਜਾ ਲੱਗਿਆ ਪਤਾ ਕਰ ਲਿਆ ਲੱਗਦਾ ਕੁਝ ਨਹੀਂ ਪਤਾ ਲੱਗਿਆ ਪਰ ਉਹ ਕੁਝ ਬੰਦਿਆਂ ਦੇ ਨਾਂ ਦੱਸ ਰਿਹਾ ਹੈ ਸੱਟਾ ਲੱਗ ਰਿਹਾ ਵੀ ਉਹ ਬੰਦੇ ਹੋ ਸਕਦੇ ਨੇ ਪੰਜ ਬੰਦੇ ਬਾਰੇ ਦੱਸ ਰਹੇ ਪੰਜ ਬੰਦੇ ਸੀ ਸਰੀਆ ਮੈਂ ਗੁੰਡਾ ਕਰਤੀ ਲਈ ਆ ਅਟੈਕ ਕਰਦੇ ਨੇ ਤੇ ਜਾਨ ਨੂੰ ਮਾਰਦੇ ਧਮਕੀ ਆ ਕਿੰਦੇ ਨੇ ਬਹੁਤ ਬੁਰੀ ਤਰ੍ਹਾਂ ਬਹੁਤ ਬੁਰੀ ਤਰ੍ਹਾਂ ਬਹੁਤ ਬੁਰਾ ਅਟੈਕ ਆ ਜੀ ਉਹ ਹਾਲਤ ਦੇਖੋ ਕਿ ਜਬ ਬੁਰੀ ਤਰ੍ਹਾਂ ਮਤਲਬ ਕਾਹਦੇ ਨਾਲ ਟੈਕ ਕੀਤਾ ਪਤਾ ਲੱਗਿਆ ਉਹਦਾ ਰਾਣਾ ਸੀ ਗਿਆ ਰਾਣਾ ਮਾਰੀਆਂ ਨਹੀਂ ਉਹਦਾ ਤਲਾਣਾ ਮਸਰੇ ਆਲੇ ਅਰੇ ਇਹਨਾਂ ਹੋਸ਼ਵਾਚ ਹੈ ਨਹੀਂ ਉਹ ਹਾਂ ਮਤਲਬ ਪੂਰੀ ਗੱਲ ਕਰ ਨਹੀਂ ਸਕਦਾ ਹੈਗਾ ਜੀ ਲੱਗਾ ਦੋਵੇਂ ਲੱਗਾ ਫ੍ਰੈਕਚਰ ਨਾ ਇੱਕ ਕਲਾ ਫ੍ਰੈਕਚਰ ਲੱਗਦੀ ਆ ਤੇ ਇੱਕ ਬਾਹ ਫ੍ਰੈਕਚਰ ਲੱਗਾ ਨੇ ਦੱਸਿਆ ਬੰਦੇ ਨੂੰ ਜਾਣਦਾ ਹੈਗਾ ਜੀ ਇਹ ਗੱਲ ਪਤਾ ਨਹੀਂ ਕਿ ਸਾਡਾ ਨਾਮ ਜਸਪਾਲ ਸਿੰਘ ਇਹ ਨਾ ਬਾਹ ਤੋਂ ਦੇ ਵਿੱਚ ਵਕਾਲਤ ਕਰਦੇ ਦੀ ਵਾਈਫ ਆ ਸੰਦੀਪ ਕੌਰ ਉਹ ਵੀ ਵਕਾਲਤ ਕਰਦੀ ਆ ਉਹ ਹਲੇ ਤਾਂ ਬੰਦਾ ਦਾਖਲ ਹੋਇਆ ਤੇ ਉਹ ਉਹਦਾ ਬਿਆਨ ਲਿਖ ਕੇ ਜੋ ਅੱਗੇ ਦੀ ਕਾਰਵਾਈ ਹੋਊਗੀ ਉਹ ਕਰਦੇ ਆ ਹਲੇ ਸਰਸਰੀ ਉਸ ਤੋਂ ਪੁੱਛ ਕੇ ਚੁਕਤੀ ਹੈ ਜਿਹੜਾ ਦਰਦ ਚ ਹੋਣ ਕਰਕੇ ਸਹੀ ਤਰ੍ਹਾਂ ਦੱਸ ਨਹੀਂ ਸਕਿਆ ਬਾਕੀ ਤਸਵੀਰ ਬਿਆਨ ਲਿਖ ਕੇ ਉਹਦੀ ਤਫ਼ਤੀਸ਼ ਕੀਤੀ ਜਾਊਗੀ ਜਿਵੇਂ ਕਾਰ ਵੀ ਕੋ ਕੇ ਲੈ ਗਏ ਤੇ ਹੋਰ ਸਮਾਨ ਵੀ ਕੋ ਕੇ ਲੈ ਗਏ ਹਾਂਜੀ ਜੋ ਹਲੇ ਬਿਆਨ ਦੇ ਵਿੱਚ ਲਿਖਾਊਗਾ ਉਹਦੇ ਮੁਤਾਬਿਕ ਉਹਦੀ ਕਾਰਵਾਈ ਕਰ ਦਾਂਗੇ ਹਲੇ ਉਹਦਾ ਜ਼ੇਰੇ ਇਲਾਜ ਹੈ ਤੇ ਉਸ ਤੋਂ ਬਾਅਦ ਇਹਦਾ ਬਿਆਨ ਲਿਖ ਕੇ ਕਰਦੇ ਆਂ ਪੇਸ਼ੇ ਤੋਂ ਕੰਮ ਕੀ ਕਰਦੇ ਜੀ ਤੇ ਪੇਸ਼ੇ ਤੋਂ ਐਡਵੋਕੇਟ ਹੈ ਜੀ ਤੇ 골ਡਨ ਸਿਟੀ ਵਿੱਚ ਦੇ ਰਹਿائش ਬਾਕੀ ਇੱਕ ਵਾਰ ਇਹਦੀ ਪੁੱਛਗਿੱਛ ਕਰਕੇ ਬਾਕੀ ਘਰੀ ਘਰੀ ਕੀਤਾ ਜੀ ਵਾਰਦਾਤ ਜੀ ਕਰਦੇ ਬਾਅਦ ਕਰਦੇ ਬਾਅਦ ਹਾਂਜੀ ਫਰੀਜੇ ਤਾਂ ਕਿ ਕਿਲੇ ਬੰਦੇ ਸੀ ਬਾਕੀ ਉਹ ਡਿਟੇਲਸ ਲਿਖਾਊਗਾ ਜਿਵੇਂ ਬਿਆਨ ਉਹ ਮੇਰੀ ਕਾਰਵਾਈ ਕਰਦਾ ਮਿਊਚਲ ਜਾਣਕਾਰੀ ਚ ਕੀ ਸਾਹਮਣੇ ਆਇਆ ਜਿ ਕਿ ਕੋਈ ਲੜਾਈ ਝਗੜੇ ਦਾ ਕਰ ਕੁਛ ਇਹਦੇ ਜਾਣਕਾਰ ਹੈਗੇ ਨੇ ਬੰਦੇ ਜਿਨ੍ਹਾਂ ਤੇ ਸ਼ੱਕ ਜ਼ਾਹਰ ਕਰ ਰਹੇ ਹੈ ਬਾਕੀ ਜਿਵੇਂ ਇਹ ਬਿਆਨ ਲਿਖਾਊਗਾ ਉਹ ਮੇਰੀ ਕਾਰਵਾਈ ਕਰੇ ਟੋਟਲ ਕਿੰਨੇ ਜਣੇ ਆਏ ਸੀਗੇ ਜਿਹੜੇ ਪੰਜ ਬੰਦੇ ਦੱਸ ਰਹੇ ਸੱਟਾਂ ਕਿੱਥੇ ਮਾਰੀਆਂ Meu parents era